ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ 500 ਤੇ 1000 ਦੇ ਨੋਟ ਨੂੰ ਬੰਦ ਕਰਨ ਤੋਂ ਬਾਅਦ ਲੋਕ ਇਸ 500 ਤੇ 1000 ਦੇ ਨੋਟ ਦੇ ਵਿੱਚ ਉਲਝ ਕੇ ਰਹਿ ਗਏ ਹਨ। ਲਗਾਤਾਰ ਅਸੀਂ ਇਹ ਪੜਤਾਲ ਕਰ ਰਹੇ ਹਾਂ ਕਿ ਲੋਕਾਂ ਨੂੰ ਕੀ ਕੀ ਪਰੇਸ਼ਾਨੀਆਂ ਆ ਰਹੀਆਂ ਨੇ। ਇਸ ਵੇਲੇ ਮੈਂ Amritsar ਦੇ ਈਸਟਮੋਨ ਨਗਰ ਦੀ SBI branch ਦੇ ਬਾਹਰ ਖੜਾ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਲੰਬੀਆਂ ਕਤਾਰਾਂ ਲੋਕਾਂ ਦੀਆਂ ਲੱਗੀਆਂ ਨੇ। ਲੋਕ ਸਵੇਰੇ 7 ਵਜੇ ਤੋਂ ਇਸ ਬੈਂਕ ਬ੍ਰਾਂਚ ਦੇ ਬਾਹਰ ਖੜੇ ਨੇ, ਪਰ ਹਾਲੇ ਤੱਕ ਬੈਂਕ ਦਾ ਦਰਵਾਜ਼ਾ ਨਹੀਂ ਖੁੱਲ੍ਹਾ ਔਰ ਲੋਕ ਇਹ ਵੀ ਨਾਰਾਜ਼ਗੀ ਜ਼ਾਹਿਰ ਕਰ ਰਹੇ ਨੇ ਕਿ ਬੈਂਕ ਪ੍ਰਸ਼ਾਸਨ ਵੱਲੋਂ ਜੋ 8 ਵਜੇ ਦਾ ਸਮਾਂ ਦਿੱਤਾ ਗਿਆ ਸਰਕਾਰ ਵੱਲੋਂ ਕਿ 8 ਵਜੇ ਤੋਂ ਬੈਂਕ ਖੋਲ੍ਹ ਦਿੱਤੇ ਜਾਣਗੇ ਔਰ ਲੋਕ ਇੱਥੇ ਆ ਕੇ ਆਪਣੇ ਨੋਟ ਬਦਲਵਾ ਸਕਦੇ ਨੇ ਜਾਂ ਫਿਰ ਜੇ ਕਿਸੇ ਨੇ ਪੈਸੇ ਜਮ੍ਹਾਂ ਕਰਾਉਣੇ ਜਾਂ ਕਢਵਾਉਣੇ ਹਨ ਤਾਂ ਉਹ ਕੰਮ ਸਵੇਰੇ 8 ਵਜੇ ਤੋਂ ਸ਼ੁਰੂ ਹੋ ਜਾਏਗਾ। ਪਰ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਬਿਲਕੁਲ ਉਲਟ ਤਸਵੀਰ ਨਜ਼ਰ ਆ ਰਹੀ ਹੈ। ਲੋਕ ਲੰਬੀਆਂ ਕਤਾਰਾਂ ਦੇ ਵਿੱਚ, ਲੰਬੀ ਜੋ ਇੱਕ ਕਤਾਰ ਔਰਤਾਂ ਦੀ ਵੀ ਤੁਸੀਂ ਦੇਖ ਸਕਦੇ ਹੋ ਕਿ ਜੋ ਇੱਥੇ ਆ ਕੇ ਲਾਈਨਾਂ ਦੇ ਵਿੱਚ ਲੱਗੀਆਂ ਹੋਈਆਂ ਨੇ। ਮੈਂ ਕੋਸ਼ਿਸ਼ ਕਰਦਾ ਕਿਸੇ ਮਹਿਲਾ ਦੇ ਨਾਲ ਗੱਲ ਕਰਨ ਦੀ ਔਰ ਜਾਣਦੇ ਹਾਂ ਕਿ ਆਖਿਰ ਕੀ ਕੀ ਇਹਨਾਂ ਨੂੰ ਪਰੇਸ਼ਾਨੀਆਂ ਆ ਰਹੀਆਂ ਨੇ। ਮੈਂ ਹੁਣੇ, ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਅਮਰਜੀਤ ਕੌਰ।
ਕਦੋਂ ਦੇ ਤੁਸੀਂ ਇਸ ਲਾਈਨ 'ਚ ਲੱਗੇ ਹੋ
ਐਸੇ ਹੀ 7:30 ਵਜੇ ਦੇ ਲੱਗੇ ਜੀ। ਹਾਂਜੀ।
ਤੇ ਕੀ ਹੁਣ ਤੱਕ ਗੇਟ ਖੁੱਲ੍ਹਾ ਕਿ ਨਹੀਂ?
ਨਹੀਂ, ਅਜੇ ਤੱਕ ਨਹੀਂ ਖੁੱਲਾ, ਗੇਟ ਨਹੀਂ ਖੁੱਲਾ।
ਜੇਕਰ ਅਸੀਂ ਪਰਿਵਾਰ ਦੀ ਗੱਲ ਕਰੀਏ, ਘਰ ਨੂੰ ਚਲਾਉਣ ਦੇ ਵਿੱਚ ਕੀ ਕੀ ਪਰੇਸ਼ਾਨੀਆਂ ਆ ਰਹੀਆਂ?
ਬੜੀਆਂ ਪਰੇਸ਼ਾਨੀਆਂ, ਬੱਚਿਆਂ ਨੂੰ ਮਤਲਬ ਵੀ ਆਪਣਾ ਫੀਸਾਂ ਨਹੀਂ ਦੇ ਸਕੇ, ਬਿੱਲ ਨਹੀਂ ਭਰ ਸਕੇ, ਘਰ ਦਾ ਰਾਸ਼ਨ ਨਹੀਂ ਪਾ ਸਕੇ, ਦੁੱਧ ਦਾ ਤਾਂ ਵੀ ਘਰ ਦਾ ਜੋ ਵੀ ਹੁੰਦਾ 10 ਤਰੀਕ ਤੱਕ ਉਹ ਸਾਰਾ ਸਾਡਾ ਬੰਦ ਹੋਇਆ ਪਿਆ ਵਾ ਇਸ ਟਾਈਮ।
ਤੁਸੀਂ ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਜਿੰਦਰ ਕੌਰ।
ਤੁਸੀਂ ਕਦੋਂ ਦੇ ਲਾਈਨ 'ਚ ਲੱਗੇ ਹੋ?
ਅਸੀਂ ਵੀ 7:30 ਵਜੇ ਦੇ ਲੱਗੇ ਜੀ। ਹਾਂਜੀ।
ਇਹ ਜੋ ਸਰਕਾਰ ਨੇ ਕਦਮ ਚੁੱਕਿਆ ਨੋਟ ਬੰਦ ਕਰਨ ਵਾਲਾ, ਇਹ ਸਹੀ ਹੈ ਕਿ ਗਲਤ ਹੈ?
ਇਹ ਗੱਲੋਂ ਸਹੀ ਵੀ ਹੈ ਤੇ ਗਲਤ ਵੀ ਹੈਗਾ। ਬੱਚਿਆਂ ਨੂੰ ਸਾਰਿਆਂ ਨੂੰ ਪਰੇਸ਼ਾਨੀ ਆ, ਸਾਰਿਆਂ ਨੂੰ ਪਰੇਸ਼ਾਨ, ਕੋਈ ਚੀਜ਼ ਨਹੀਂ ਮਿਲਦੀ ਵੀ ਰਾਸ਼ਨ ਦੀ ਦੁਕਾਨ ਤੇ ਜਾਓ ਤੇ ਉਹ ਕਹਿੰਦੇ ਸਾਨੂੰ ਪੈਸੇ ਦੂਜੇ ਲਿਆ ਕੇ ਦਿਓ, ਫਿਰ ਉਹ ਕਿੱਥੋਂ ਲਿਆ ਕੇ ਦੇ? ਹੁਣ ਇੱਥੇ ਆਏ ਇਹਨਾਂ ਨੂੰ ਚੇਂਜ ਕਰਾਉਣ ਵਾਸਤੇ, ਹੁਣ ਇਹਦੇ ਤੇ ਤੰਗੀ ਤੇ ਹੈ ਹੀ ਆ, ਹੁਣ ਕੀ ਕਰ ਸਕਦਾ ਬੰਦਾ।
ਤੁਸੀਂ ਕੀ ਕਹੋਗੇ ਇਹਦੇ ਬਾਰੇ?
ਮੈਂ ਇੱਕ ਬੰਨੇ ਤੇ ਇਹ ਬਿਲਕੁਲ ਰਾਈਟ ਹੈਗਾ ਡਿਸੀਜਨ, ਜਿਵੇਂ ਬਲੈਕ ਮਨੀ ਸਾਡੇ ਦੇਸ਼ ਚੋਂ ਬਾਹਰ ਜਾਊਗੀ, ਪਰ ਆਮ ਜਨਤਾ ਇਹਦੇ ਵਿੱਚ ਥੋੜ੍ਹੇ ਖਰਾਬ ਨਹੀਂ, ਪਰ ਇਹਦੇ ਵਿੱਚ ਕਹਿੰਦੇ ਜਦੋਂ ਕੁਝ ਸੁਧਾਰਨਾ ਹੋਵੇ ਤੇ ਥੋੜ੍ਹਾ ਬਹੁਤ ਸੈਕਰੀਫਾਈਸ ਤੇ ਕਰਨਾ ਹੀ ਪੈਂਦਾ ਹੈਗਾ।
ਤੋ ਤੁਸੀਂ ਦੇਖਿਆ ਕਿ ਜਿਸ ਤਰ੍ਹਾਂ ਬਜ਼ੁਰਗਾਂ ਦਾ ਇਹ ਕਹਿਣਾ ਕਿ ਘਰ ਪਰਿਵਾਰ ਨੂੰ ਚਲਾਉਣ ਦੇ ਵਿੱਚ ਦਿੱਕਤਾਂ ਆ ਰਹੀਆਂ ਨੇ, ਪਰ ਨੌਜਵਾਨ ਸਰਕਾਰ ਦੇ ਇਸ ਕਦਮ ਨੂੰ ਸਹੀ ਵੀ ਦੱਸ ਰਹੇ ਨੇ ਕਿ ਜੇਕਰ ਦੇਸ਼ ਦੇ ਵਿੱਚੋਂ ਕਾਲਾ ਧਨ ਖਤਮ ਕਰਨਾ ਹੈ ਤਾਂ ਕਿਤੇ ਨਾ ਕਿਤੇ ਇਹ ਪਰੇਸ਼ਾਨੀਆਂ ਲੋਕਾਂ ਨੂੰ ਝੱਲਣੀਆਂ ਪੈਣਗੀਆਂ। ਕੁਝ ਹੋਰ ਵੀ ਲੋਕ ਮੇਰੇ ਨਾਲ ਨੇ, ਉਹਨਾਂ ਤੋਂ ਜਾਣਦੇ ਹਾਂ ਕਿ ਕੀ ਕੀ ਪਰੇਸ਼ਾਨੀਆਂ ਉਹਨਾਂ ਨੂੰ ਆ ਰਹੀਆਂ ਨੇ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਛਪਾਲ ਸਿੰਘ ਹੈ ਜੀ।
ਰਛਪਾਲ ਸਿੰਘ ਜੀ, ਤੁਸੀਂ ਕਦੋਂ ਤੋਂ ਇਸ ਲਾਈਨ 'ਚ ਲੱਗੇ ਹੋ ਔਰ ਕੀ ਕੀ ਦਿੱਕਤਾਂ ਤੁਹਾਨੂੰ ਆ ਰਹੀਆਂ?
ਮੈਂ ਸਵੇਰੇ 7:45 ਵਜੇ ਆਇਆ ਜੀ, ਮੇਰੇ ਆਉਂਦਿਆਂ ਨੂੰ ਵੀ ਲਗਭਗ ਇੱਥੋਂ ਤੱਕ ਲਾਈਨ ਲੱਗੀ ਹੋਈ ਸੀ। ਬਹੁਤ ਪਰੇਸ਼ਾਨੀ ਚੱਲਦੀ ਆ, ਘਰ ਦੇ ਵਿੱਚ ਕੋਈ ਪੈਸਾ ਨਹੀਂ ਆ। ਉਹ ਜਿੱਥੇ ਜਾਂਦੇ ਉਹ ਕਹਿੰਦੇ 500 ਦਾ ਨੋਟ ਤੁਹਾਡਾ ਚੱਲਣਾ ਨਹੀਂ ਆ। ਪਰੇਸ਼ਾਨੀ ਆ ਰਹੀ ਆ, ਕਿਤੇ ਜਾ ਵੀ ਨਹੀਂ ਸਕਦੇ। ਔਰ ਦੋ ਵਿਆਹ ਆਏ ਹੋਏ ਨੇ, ਵਿਆਹ ਤੋਂ ਵੀ ਮਤਲਬ ਵਿਆਹ ਕਿਸ ਤਰ੍ਹਾਂ ਲੰਘਾਵਾਂਗੇ? ਸਭ ਨੂੰ ਪਰੇਸ਼ਾਨੀ ਆ। ਨੈਟ ਮਾਰਕੀਟਿੰਗ ਦਾ ਕੰਮ ਆ, ਮਾਰਕੀਟਿੰਗ ਸਾਡੀ ਬੰਦ ਹੋਈ, ਕੰਮ ਤੋਂ ਪਰੇਸ਼ਾਨ ਪਏ ਆ। ਵੈਸੇ ਕੰਮ ਮੋਦੀ ਸਾਹਿਬ ਨੇ ਹੈ ਤੇ ਵਧੀਆ ਕੀਤਾ ਤਰ੍ਹਾਂ, ਪਰ ਥੋੜ੍ਹੀ ਜਿਹੀ ਪਰੇਸ਼ਾਨੀ ਬਹੁਤ ਆ ਰਹੀ ਹੈ ਜੀ।
ਤੁਹਾਡਾ ਕੀ ਨਾਮ ਹੈ ਜੀ? ਤੁਸੀਂ ਕੀ ਕਹੋਗੇ ਜੋ ਸਰਕਾਰ ਦਾ ਕਦਮ ਹੈ, ਇਹਦੇ ਨਾਲ ਕੀ ਪਰੇਸ਼ਾਨੀ ਆ ਰਹੀਆਂ ਨੇ?
ਮੈਂ ਜੀ ਕੈਪਟਨ ਸੁਖਵਿੰਦਰ ਸਿੰਘ ਸ਼ੌਰੀਆ ਚੱਕਰ Amritsar ਤੋਂ।
ਇੰਨੀ ਪਰੇਸ਼ਾਨੀ ਆ ਰਹੀ ਹੈ, ਬੱਚਿਆਂ ਦੀਆਂ ਫੀਸਾਂ ਵਾ, ਕਦਮ ਤਾਂ ਬਿਲਕੁਲ ਸਹੀ ਆ, ਪਰ ਬਲੈਕ ਮਨੀ ਉਹਨਾਂ ਵਾਸਤੇ ਫਿਰ ਵੀ ਦਿੱਕਤ, ਕੋਈ ਅੰਦਰੋਂ ਜਾ ਕੇ ਚੇਂਜ ਕਰਾ ਲੈਂਦੇ ਆ ਜ਼ਿਆਦਾ ਪੈਸਾ। ਆਮ ਪਬਲਿਕ ਨੂੰ ਲਾਈਨ 'ਚ ਲੱਗਣਾ ਪੈ ਰਿਹਾ, ਅੰਦਰੋਂ ਜਾ ਕੇ 5-5 ਲੱਖ ਦੇ ਲੈ ਕੇ ਸਿੱਧੇ ਲੈ ਕੇ ਚੱਲ ਜਾਂਦੇ ਆ। ਅਜੇ ਸਾਨੂੰ ਇਹ ਵੀ ਉਮੀਦ ਨਹੀਂ ਹੈ, ਜਦੋਂ ਪਹੁੰਚਾਂਗੇ ਆਖਣਗੇ ਕੈਸ਼ ਖਤਮ ਤੇ ਮਿਲਣਾ ਜਾਂ ਨਹੀਂ ਮਿਲਣਾ। ਅਸੀਂ 7 ਵਜੇ ਦੇ ਲਾਈਨ 'ਚੋਂ ਲੱਗੇ ਆ ਤੇ ਤਕਰੀਬਨ ਆ ਟਾਈਮ ਹੋ ਗਿਆ, ਅਜੇ ਤੱਕ ਬੈਂਕ ਨਹੀਂ ਖੁੱਲ੍ਹਾ। ਗੌਰਮੈਂਟ ਦਾ ਐਲਾਨ ਆ ਵੀ 8 ਵਜੇ ਬੈਂਕ ਖੁੱਲ੍ਹੇਗਾ ਤੇ ਹੁਣ ਟਾਈਮ ਦੇਖ ਲਓ ਆਪਣੇ ਆਪ ਕੀ ਹੋ ਗਿਆ, ਤੇ ਅਜੇ ਤੱਕ ਬੈਂਕ ਨਹੀਂ ਖੁੱਲ੍ਹਿਆ। ਤੇ ਬੱਚਿਆਂ ਦੀਆਂ ਫੀਸਾਂ ਦੇਣੀਆਂ, ਕਿਤੇ ਵੀ ਜਾਂਦੇ, ਜੇ ਪੰਪ ਤੇ ਜਾਂਦੇ, ਪੰਪ ਵਾਲਾ 500 ਲੈਂਦਾ ਜਾਂ 1000 ਲੈਂਦਾ, ਵਾਪਸ ਨਹੀਂ ਕਰਦੇ। ਗੌਰਮੈਂਟ ਨੇ ਐਲਾਨ ਜ਼ਰੂਰ ਕੀਤਾ, ਉਹ ਰੱਦੀ ਆ ਬਿਲਕੁਲ, ਕੋਈ ਮੰਨਣ ਲਈ ਤਿਆਰ ਨਹੀਂ ਹੈ।
ਕੁਝ ਹੋਰ ਵੀ ਲੋਕ ਲਾਈਨ 'ਚ ਨੇ। ਕੀ ਨਾਮ ਹੈ ਭਾਈ ਸਾਹਿਬ ਤੁਹਾਡਾ ਔਰ ਤੁਸੀਂ ਕਦੋਂ ਅੱਜ ਪਹਿਲੀ ਵਾਰ ਲਾਈਨ 'ਚ ਲੱਗੇ? ਦੱਸੋ ਸਾਰਾ।
ਕੱਲ੍ਹ ਸਵੇਰੇ 9 ਵਜੇ ਤੋਂ ਲੈ ਕੇ 5-4 ਵਜੇ ਤੱਕ ਰਹੇ ਸੀ ਇੱਥੇ। ਅੰਦਰ ਲਾਈਨ ਲੱਗੀ ਜਿਹੜੀ ਆ, ਉੱਥੇ ਵੀ ਵਾਰੀ ਨਹੀਂ ਆਈ।
ਤੇ ਹੁਣ ਅੱਜ ਕਦੋਂ ਦੇ ਆਏ ਤੁਸੀਂ?
ਲੋਕੀ ਸਵੇਰੇ ਆਏ ਆ ਜੀ 7:45 ਵਜੇ ਦੇ।
ਤੁਸੀਂ ਮਤਲਬ ਨੋਟ ਚੇਂਜ ਕਰਵਾਉਣੇ ਆ ਜਾਂ?
ਚੇਂਜ ਕਰਾਉਣੇ ਜੀ।
ਅੱਛਾ, ਕੀ ਪਰੇਸ਼ਾਨੀਆਂ ਕੀ ਕੀ ਆ ਰਹੀਆਂ ਤੁਹਾਨੂੰ?
ਪਰੇਸ਼ਾਨੀਆਂ ਘਰ ਦੀਆਂ ਪਰੇਸ਼ਾਨੀਆਂ, ਸਾਰੀਆਂ ਪਰੇਸ਼ਾਨੀਆਂ ਭਾਈ। ਵੀ ਸਮਾਨ ਸਮੂਨ ਲਿਆਉਣ ਮੁੱਕਿਆ ਘਰ ਦਾ, ਉਹ ਲਿਆਉਣ ਵਾਸਤੇ।
ਤੇ ਇਹ ਹਨ ਉਹ ਆਮ ਲੋਕ ਜਿਨ੍ਹਾਂ ਨੇ ਸਰਕਾਰ ਬਣਾਈ ਸੀ ਔਰ ਸਰਕਾਰ ਬਣਾਉਣ ਤੋਂ ਬਾਅਦ ਸਰਕਾਰ ਦੇ ਪ੍ਰਧਾਨ ਮੰਤਰੀ ਨੇ ਜੋ ਐਲਾਨ ਕੀਤਾ, ਉਹ ਅੱਜ ਇਹ ਆਮ ਆਦਮੀ ਲਈ ਇੱਕ ਵੱਡੀ ਦਿੱਕਤ ਬਣ ਗਿਆ। ਔਰ ਇਹਨਾਂ ਦਾ ਕਹਿਣਾ ਕਿ ਭਾਵੇਂ ਸਰਕਾਰ ਦਾ ਇਹ ਕਦਮ ਸਹੀ ਹੈ, ਪਰ ਸਰਕਾਰ ਨੂੰ ਇਸ ਤੋਂ ਪਹਿਲਾਂ ਕਈ ਅਜਿਹੇ ਪ੍ਰਬੰਧ ਕਰਨੇ ਚਾਹੀਦੇ ਸਨ ਜਿਸ ਦੇ ਨਾਲ ਲੋਕ ਆਪਣੇ ਘਰ-ਬਾਰ ਦਾ ਖਰਚਾ ਜੋ ਹੈ ਉਹ ਚਲਾ ਸਕਦੇ। ਪਰ ਇਸ ਵੇਲੇ ਲੋਕਾਂ ਨੂੰ ਖਾਸਾ ਪਰੇਸ਼ਾਨ ਹੋਣਾ ਪੈ ਰਿਹਾ ਹੈ। ਲੋਕਾਂ ਦਾ ਕਹਿਣਾ ਕਿ ਕੱਲ੍ਹ ਵੀ ਕੁਝ ਲੋਕ ਇੱਥੇ ਲੰਬੀ ਲਾਈਨ ਦੇ ਵਿੱਚ ਲੱਗੇ ਸਨ, ਪਰ ਸ਼ਾਮ ਵੇਲੇ ਉਹਨਾਂ ਨੂੰ ਇਹ ਕਹਿ ਕੇ ਵਾਪਸ ਭੇਜ ਦਿੱਤਾ ਗਿਆ ਕਿ ਬੈਂਕ ਦੇ ਵਿੱਚ ਕੈਸ਼ ਖਤਮ ਹੋ ਚੁੱਕਾ। ਪਰ ਇਸ ਵੇਲੇ 10 ਵੱਜਣ ਦੇ ਕਰੀਬ ਜੋ ਹੈ ਸਮਾਂ ਹੋਣ ਵਾਲਾ ਹੈ ਔਰ ਹਾਲੇ ਤੱਕ ਬੈਂਕ ਦਾ ਦਰਵਾਜ਼ਾ ਨਹੀਂ ਖੋਲ੍ਹਿਆ ਗਿਆ। ਰਾਜੀਵ ਸ਼ਰਮਾ, ABP Sanjha, Amritsar.